ਅਗਲੀ ਖਬਰ Arkansas ਤੋਂ ਆਈ ਆ। Arkansas ਦੇ ਵਿੱਚ ਇਹ ਉਹ ਸਟੇਟ ਬਣ ਗਈ ਆ ਜਿੱਥੇ ਉਹਨਾਂ ਨੇ ਹਾਈਵੇ ਪੈਟਰੋਲਸ ਨੇ ਇਦਾਂ ਦੇ ਜਿਹੜੇ ਕੈਮਰੇ ਲਾਏ ਆ, ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਹੈਂਡ ਹੈਲਡ ਡਿਵਾਈਸਸ ਆ, ਉਹ ਇੱਕਦਮ ਫੜੀਆਂ ਜਾਣਗੀਆਂ, ਕਿਉਂਕਿ ਬਹੁਤ ਵਾਰ ਕੀ ਹੁੰਦਾ, ਲੁਕੋ ਕੇ ਫੋਨ ਕਰਦੇ ਰਹਿੰਦੇ ਆ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹ ਜਿਹੜੇ ਕੈਮਰੇ ਆ, ਇਸ ਹਿਸਾਬ ਨਾਲ ਲਾਏ ਗਏ ਆ, ਜੇ ਤੁਸੀਂ ਫੋਨ ਯੂਜ਼ ਕਰਦੇ ਹੋਵੋਗੇ, ਇਹ ਇੱਕਦਮ ਜਿਹੜੀ ਆ ਉਹਨਾਂ ਦੇ ਰਿਕਾਰਡ 'ਚ ਆ ਜਾਊਗਾ ਤੇ ਫਿਰ ਤੁਹਾਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਸੋ ਇਸੇ ਤਰ੍ਹਾਂ ਜੋ ਜਿੱਥੇ ਕੰਸਟਰਕਸ਼ਨ ਹੁੰਦੀ ਆ, ਉਸ ਏਰੀਏ ਦੇ ਵਿੱਚ ਵੀ ਜਿਹੜੇ ਕੈਮਰੇ ਲਾਏ ਗਏ ਹੈਗੇ ਆ, ਤਾਂ ਕਿ ਦੂਰੋਂ ਹੀ ਲੋਕਾਂ ਨੂੰ ਜਿਹੜਾ ਆ ਫੜਿਆ ਜਾ ਸਕੇ ਤੇ ਬਾਅਦ ਦੇ ਵਿੱਚ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਜਾ ਸਕਣ। ਸੋ Arkansas ਪਹਿਲੀ ਜਿਹੜੀ ਸਟੇਟ ਹੋਈ ਆ, ਕਹਿੰਦੇ ਵੀ 2000 ਤੋਂ ਵੱਧ ਕ੍ਰੈਸ਼ ਈਚ ਈਅਰ ਹੁੰਦੇ ਆ ਕੰਸਟਰਕਸ਼ਨ ਜ਼ੋਨਸ ਦੇ ਵਿੱਚ ਵੀ। ਸੋ ਉੱਥੇ ਵੀ ਬਹੁਤ ਜ਼ਿਆਦਾ ਸਟ੍ਰਿਕਟਨੈਸ ਕਰਨ ਜਾ ਰਹੇ ਆ। ਸੋ ਇਸ ਤੋਂ ਬਾਅਦ ਹੋਰ ਸਟੇਟਾਂ ਵੀ ਜਿਹੜੀਆਂ ਫੋਲੋ ਕਰਨਗੀਆਂ। ਤੇ ਅਗਲੀ ਖਬਰ Arkansas ਤੋਂ ਆਈ ਆ। Arkansas ਦੇ ਵਿੱਚ ਇਹ ਉਹ ਸਟੇਟ ਬਣ ਗਈ ਆ ਜਿੱਥੇ ਉਹਨਾਂ ਨੇ ਹਾਈਵੇ ਪੈਟਰੋਲਸ ਨੇ ਇਦਾਂ ਦੇ ਜਿਹੜੇ ਕੈਮਰੇ ਲਾਏ ਆ, ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਹੈਂਡ ਹੈਲਡ ਡਿਵਾਈਸਸ ਆ, ਉਹ ਇੱਕਦਮ ਫੜੀਆਂ ਜਾਣਗੀਆਂ, ਕਿਉਂਕਿ ਬਹੁਤ ਵਾਰ ਕੀ ਹੁੰਦਾ, ਲੁਕੋ ਕੇ ਫੋਨ ਕਰਦੇ ਰਹਿੰਦੇ ਆ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹ ਜਿਹੜੇ ਕੈਮਰੇ ਆ, ਇਸ ਹਿਸਾਬ ਨਾਲ ਲਾਏ ਗਏ ਆ, ਜੇ ਤੁਸੀਂ ਫੋਨ ਯੂਜ਼ ਕਰਦੇ ਹੋਵੋਗੇ, ਇਹ ਇੱਕਦਮ ਜਿਹੜੀ ਆ ਉਹਨਾਂ ਦੇ ਰਿਕਾਰਡ 'ਚ ਆ ਜਾਊਗਾ ਤੇ ਫਿਰ ਤੁਹਾਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਸੋ ਇਸੇ ਤਰ੍ਹਾਂ ਜੋ ਜਿੱਥੇ ਕੰਸਟਰਕਸ਼ਨ ਹੁੰਦੀ ਆ, ਉਸ ਏਰੀਏ ਦੇ ਵਿੱਚ ਵੀ ਜਿਹੜੇ ਕੈਮਰੇ ਲਾਏ ਗਏ ਹੈਗੇ ਆ, ਤਾਂ ਕਿ ਦੂਰੋਂ ਹੀ ਲੋਕਾਂ ਨੂੰ ਜਿਹੜਾ ਆ ਫੜਿਆ ਜਾ ਸਕੇ ਤੇ ਬਾਅਦ ਦੇ ਵਿੱਚ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਜਾ ਸਕਣ। ਸੋ Arkansas ਪਹਿਲੀ ਜਿਹੜੀ ਸਟੇਟ ਹੋਈ ਆ, ਕਹਿੰਦੇ ਵੀ 2000 ਤੋਂ ਵੱਧ ਕ੍ਰੈਸ਼ ਈਚ ਈਅਰ ਹੁੰਦੇ ਆ ਕੰਸਟਰਕਸ਼ਨ ਜ਼ੋਨਸ ਦੇ ਵਿੱਚ ਵੀ। ਸੋ ਉੱਥੇ ਵੀ ਬਹੁਤ ਜ਼ਿਆਦਾ ਸਟ੍ਰਿਕਟਨੈਸ ਕਰਨ ਜਾ ਰਹੇ ਆ। ਸੋ ਇਸ ਤੋਂ ਬਾਅਦ ਹੋਰ ਸਟੇਟਾਂ ਵੀ ਜਿਹੜੀਆਂ ਫੋਲੋ ਕਰਨਗੀਆਂ। ਤੇ ਅਗਲੀ ਖਬਰ Arkansas ਤੋਂ ਆਈ ਆ। Arkansas ਦੇ ਵਿੱਚ ਇਹ ਉਹ ਸਟੇਟ ਬਣ ਗਈ ਆ ਜਿੱਥੇ ਉਹਨਾਂ ਨੇ ਹਾਈਵੇ ਪੈਟਰੋਲਸ ਨੇ ਇਦਾਂ ਦੇ ਜਿਹੜੇ ਕੈਮਰੇ ਲਾਏ ਆ, ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਹੈਂਡ ਹੈਲਡ ਡਿਵਾਈਸਸ ਆ, ਉਹ ਇੱਕਦਮ ਫੜੀਆਂ ਜਾਣਗੀਆਂ, ਕਿਉਂਕਿ ਬਹੁਤ ਵਾਰ ਕੀ ਹੁੰਦਾ, ਲੁਕੋ ਕੇ ਫੋਨ ਕਰਦੇ ਰਹਿੰਦੇ ਆ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹ ਜਿਹੜੇ ਕੈਮਰੇ ਆ, ਇਸ ਹਿਸਾਬ ਨਾਲ ਲਾਏ ਗਏ ਆ, ਜੇ ਤੁਸੀਂ ਫੋਨ ਯੂਜ਼ ਕਰਦੇ ਹੋਵੋਗੇ, ਇਹ ਇੱਕਦਮ ਜਿਹੜੀ ਆ ਉਹਨਾਂ ਦੇ ਰਿਕਾਰਡ 'ਚ ਆ ਜਾਊਗਾ ਤੇ ਫਿਰ ਤੁਹਾਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਸੋ ਇਸੇ ਤਰ੍ਹਾਂ ਜੋ ਜਿੱਥੇ ਕੰਸਟਰਕਸ਼ਨ ਹੁੰਦੀ ਆ, ਉਸ ਏਰੀਏ ਦੇ ਵਿੱਚ ਵੀ ਜਿਹੜੇ ਕੈਮਰੇ ਲਾਏ ਗਏ ਹੈਗੇ ਆ, ਤਾਂ ਕਿ ਦੂਰੋਂ ਹੀ ਲੋਕਾਂ ਨੂੰ ਜਿਹੜਾ ਆ ਫੜਿਆ ਜਾ ਸਕੇ ਤੇ ਬਾਅਦ ਦੇ ਵਿੱਚ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਜਾ ਸਕਣ। ਸੋ Arkansas ਪਹਿਲੀ ਜਿਹੜੀ ਸਟੇਟ ਹੋਈ ਆ, ਕਹਿੰਦੇ ਵੀ 2000 ਤੋਂ ਵੱਧ ਕ੍ਰੈਸ਼ ਈਚ ਈਅਰ ਹੁੰਦੇ ਆ ਕੰਸਟਰਕਸ਼ਨ ਜ਼ੋਨਸ ਦੇ ਵਿੱਚ ਵੀ। ਸੋ ਉੱਥੇ ਵੀ ਬਹੁਤ ਜ਼ਿਆਦਾ ਸਟ੍ਰਿਕਟਨੈਸ ਕਰਨ ਜਾ ਰਹੇ ਆ। ਸੋ ਇਸ ਤੋਂ ਬਾਅਦ ਹੋਰ ਸਟੇਟਾਂ ਵੀ ਜਿਹੜੀਆਂ ਫੋਲੋ ਕਰਨਗੀਆਂ। ਤੇ ਅਗਲੀ ਖਬਰ Arkansas ਤੋਂ ਆਈ ਆ। Arkansas ਦੇ ਵਿੱਚ ਇਹ ਉਹ ਸਟੇਟ ਬਣ ਗਈ ਆ ਜਿੱਥੇ ਉਹਨਾਂ ਨੇ ਹਾਈਵੇ ਪੈਟਰੋਲਸ ਨੇ ਇਦਾਂ ਦੇ ਜਿਹੜੇ ਕੈਮਰੇ ਲਾਏ ਆ, ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਹੈਂਡ ਹੈਲਡ ਡਿਵਾਈਸਸ ਆ, ਉਹ ਇੱਕਦਮ ਫੜੀਆਂ ਜਾਣਗੀਆਂ, ਕਿਉਂਕਿ ਬਹੁਤ ਵਾਰ ਕੀ ਹੁੰਦਾ, ਲੁਕੋ ਕੇ ਫੋਨ ਕਰਦੇ ਰਹਿੰਦੇ ਆ ਵੀ ਨਹੀਂ ਪਤਾ ਲੱਗਦਾ ਹੈਗਾ। ਤੇ ਇਹ ਜਿਹੜੇ ਕੈਮਰੇ ਆ ਇਸ ਹਿਸਾਬ ਨਾਲ ਲਾਏ ਗਏ ਆ, ਜੇ ਤੁਸੀਂ ਫੋਨ ਯੂਜ਼ ਕਰਦੇ ਹੋਵੋਗੇ, ਇਹ ਇੱਕਦਮ ਜਿਹੜੀ ਆ ਉਹਨਾਂ ਦੇ ਰਿਕਾਰਡ 'ਚ ਆ ਜਾਊਗਾ ਤੇ ਫਿਰ ਤੁਹਾਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਸੋ ਇਸੇ ਤਰ੍ਹਾਂ ਜੋ ਜਿੱਥੇ ਕੰਸਟਰਕਸ਼ਨ ਹੁੰਦੀ ਆ ਉਸ ਏਰੀਏ ਦੇ ਵਿੱਚ ਵੀ ਜਿਹੜੇ ਕੈਮਰੇ ਲਾਏ ਗਏ ਹੈਗੇ ਆ, ਤਾਂ ਕਿ ਦੂਰੋਂ ਹੀ ਲੋਕਾਂ ਨੂੰ ਜਿਹੜਾ ਆ ਫੜਿਆ ਜਾ ਸਕੇ ਤੇ ਬਾਅਦ ਦੇ ਵਿੱਚ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਜਾ ਸਕਣ। ਸੋ Arkansas ਪਹਿਲੀ ਜਿਹੜੀ ਸਟੇਟ ਹੋਈ ਆ, ਕਹਿੰਦੇ ਵੀ 2000 ਤੋਂ ਵੱਧ ਕ੍ਰੈਸ਼ ਈਚ ਈਅਰ ਹੁੰਦੇ ਆ ਕੰਸਟਰਕਸ਼ਨ ਜ਼ੋਨਸ ਦੇ ਵਿੱਚ ਵੀ। ਸੋ ਉੱਥੇ ਵੀ ਬਹੁਤ ਜ਼ਿਆਦਾ ਸਟ੍ਰਿਕਟਨੈਸ ਕਰਨ ਜਾ ਰਹੇ ਆ। ਸੋ ਇਸ ਤੋਂ ਬਾਅਦ ਹੋਰ ਸਟੇਟਾਂ ਵੀ ਜਿਹੜੀਆਂ ਫੋਲੋ ਕਰਨਗੀਆਂ।